ਆ ਸੱਪ ਵੇਖੋ ਜੀ ਕਿੱਡਾ ਵੱਡਾ, ਫੁੱਲ ਵੱਡਾ। ਲਾਈਵ ਹੋਏ ਆ ਗੁਰੂ ਹਰਸਹਾਏ ਮੁੱਢ ਦੇ ਨਾਲ। ਇੱਕ ਹੋਰ ਵੀ ਹੈਗਾ ਹੈ।
ਕਰਮਾਂ ਵਾਲਿਆ ਮਿਹਰ ਕਰ, ਕਰਮਾਂ ਵਾਲਿਆ ਮਿਹਰ ਕਰ। ਜੈ ਸ਼੍ਰੀ ਭੋਲਿਆ, ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ।
ਇਹ ਤਾਂ ਬਾਬਾ ਹੀ ਹੈ, ਵਾਹਿਗੁਰੂ ਬਾਬਾ ਕਰਮਾਂ ਵਾਲਿਆ। ਆਹ ਤਾਂ ਆਪਣਾ ਬਾਬਾ ਹੀ ਹੈ, ਵੇਖ ਲੈ ਤੂੰ।
ਜੈ ਸ਼੍ਰੀ ਭੋਲੇ।
ਨਾ, ਨਾ, ਬਾਬਾ ਵਾਹਿਗੁਰੂ, ਬਾਬਾ ਵਾਹਿਗੁਰੂ, ਬਾਬਾ ਕਿਰਪਾ ਕਰ ਦੇ, ਜਿੰਨੇ ਜਿੰਨੇ ਤੇਰੇ ਦਰਸ਼ਨ ਕੀਤੇ ਨੇ ਬਾਬਾ, ਕਿਰਪਾ ਕਰ।
ਸਾਰਿਆਂ ਨਾਲੋਂ ਪਹਿਲਾਂ ਮੈਂ ਕੀਤੇ ਨੇ।
ਭਰ ਦੇ ਬਾਬਾ। ਇਹ ਬਾਬਾ ਪੀਰ ਕਰਮਾਂ ਵਾਲਿਆ, ਤਾਰ ਦੇਵੀਂ ਜਾਂਦਾ ਜਾਂਦਾ, ਜਾਂਦਾ ਜਾਂਦਾ ਤਾਰ ਦੇ ਬਾਬਾ। ਠੰਡ ਵਰਤਾ ਬਾਬਾ, ਠੰਡ ਵਰਤਾ ਬਾਬਾ, ਠੰਡ ਵਰਤਾ, ਠੰਡ ਵਰਤਾ ਜੀ, ਠੰਡ ਵਰਤਾ। ਜੈ ਸ਼੍ਰੀ ਭੋਲੇ, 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 ਜੈ ਸ਼੍ਰੀ ਭੋਲੇ।
ਜਾਓ ਯਾਰ।
ਜੈ ਸ਼੍ਰੀ ਭੋਲੇ।
ਤੇਰੇ ਪਿੱਛੇ ਪੈਣਾ ਈ ਇਹਨੇ, ਵੇਖ ਲਈਂ।
ਕੁਛ ਨਹੀਂ। ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ।
ਆ ਜਾ, ਚੱਲਦੇ ਆ।
ਮੈਂ ਕਹਿੰਦਾ ਹਾਂਜੀ, ਲੈ ਜਾ ਤੂੰ, ਜਾਣ ਦੇ ਉਹਨੂੰ ਵੀ।
ਜੈ ਸ਼੍ਰੀ ਭੋਲੇ।
ਜਾਣ ਦੋ, ਚਲੋ ਜਾਓ ਤੁਸੀਂ। ਜਾਓ, ਜਾਓ ਤੁਸੀਂ ਯਾਰ, ਲੱਖ ਚੱਲ ਇੱਧਰ। ਜਾਓ, ਆਪੇ ਜਾਓ ਤੇ ਕਰਮਾਂ ਵਾਲਾ ਜਾਂਦਾ ਰਹੂਗਾ।
ਬਾਬੇ ਦਰਸ਼ਨ ਹੈ, ਬਾਬਾ ਗੁਰੂ ਏ।
ਨਹੀਂ, ਆ ਜਾ ਵੇ।
ਉਹ ਆਪਣੇ ਵੱਲ ਉਵੇਂ ਵੇਂਹਦਾ ਪਿਆ। ਚੰਗਾ ਫਿਰ। ਆ ਸੱਪ ਵੇਖੋ ਜੀ ਕਿੱਡਾ ਵੱਡਾ, ਫੁੱਲ ਵੱਡਾ। ਲਾਈਵ ਹੋਏ ਆ ਗੁਰੂ ਹਰਸਹਾਏ ਮੁੱਢ ਦੇ ਨਾਲ। ਇੱਕ ਹੋਰ ਵੀ ਹੈਗਾ ਹੈ।
ਕਰਮਾਂ ਵਾਲਿਆ ਮਿਹਰ ਕਰ, ਕਰਮਾਂ ਵਾਲਿਆ ਮਿਹਰ ਕਰ। ਜੈ ਸ਼੍ਰੀ ਭੋਲਿਆ, ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ।
ਇਹ ਤਾਂ ਬਾਬਾ ਹੀ ਹੈ, ਵਾਹਿਗੁਰੂ ਬਾਬਾ ਕਰਮਾਂ ਵਾਲਿਆ। ਆਹ ਤਾਂ ਆਪਣਾ ਬਾਬਾ ਹੀ ਹੈ, ਵੇਖ ਲੈ ਤੂੰ।
ਜੈ ਸ਼੍ਰੀ ਭੋਲੇ।
ਨਾ, ਨਾ, ਬਾਬਾ ਵਾਹਿਗੁਰੂ, ਬਾਬਾ ਵਾਹਿਗੁਰੂ, ਬਾਬਾ ਕਿਰਪਾ ਕਰ ਦੇ, ਜਿੰਨੇ ਜਿੰਨੇ ਤੇਰੇ ਦਰਸ਼ਨ ਕੀਤੇ ਨੇ ਬਾਬਾ, ਕਿਰਪਾ ਕਰ।
ਸਾਰਿਆਂ ਨਾਲੋਂ ਪਹਿਲਾਂ ਮੈਂ ਕੀਤੇ ਨੇ।
ਭਰ ਦੇ ਬਾਬਾ। ਇਹ ਬਾਬਾ ਪੀਰ ਕਰਮਾਂ ਵਾਲਿਆ, ਤਾਰ ਦੇਵੀਂ ਜਾਂਦਾ ਜਾਂਦਾ, ਜਾਂਦਾ ਜਾਂਦਾ ਤਾਰ ਦੇ ਬਾਬਾ। ਠੰਡ ਵਰਤਾ ਬਾਬਾ, ਠੰਡ ਵਰਤਾ ਬਾਬਾ, ਠੰਡ ਵਰਤਾ, ਠੰਡ ਵਰਤਾ ਜੀ, ਠੰਡ ਵਰਤਾ। ਜੈ ਸ਼੍ਰੀ ਭੋਲੇ, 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 ਜੈ ਸ਼੍ਰੀ ਭੋਲੇ।
ਜਾਓ ਯਾਰ।
ਜੈ ਸ਼੍ਰੀ ਭੋਲੇ।
ਤੇਰੇ ਪਿੱਛੇ ਪੈਣਾ ਈ ਇਹਨੇ, ਵੇਖ ਲਈਂ।
ਕੁਛ ਨਹੀਂ। ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ।
ਆ ਜਾ, ਚੱਲਦੇ ਆ।
ਮੈਂ ਕਹਿੰਦਾ ਹਾਂਜੀ, ਲੈ ਜਾ ਤੂੰ, ਜਾਣ ਦੇ ਉਹਨੂੰ ਵੀ।
ਜੈ ਸ਼੍ਰੀ ਭੋਲੇ।
ਜਾਓ ਤੁਸੀਂ, ਜਾਓ, ਜਾਓ ਤੁਸੀਂ ਯਾਰ, ਲੱਖ ਚੱਲ ਇੱਧਰ। ਜਾਓ ਆਪੇ ਜਾਓ ਤੇ ਕਰਮਾਂ ਵਾਲਾ ਜਾਂਦਾ ਰਹੂਗਾ।
ਬਾਬੇ ਦਰਸ਼ਨ ਹੈ, ਬਾਬਾ ਗੁਰੂ ਏ।
ਨਹੀਂ ਆ ਜਾ ਵੇ।
ਉਹ ਆਪਣੇ ਵੱਲ ਉਵੇਂ ਵੇਂਹਦਾ ਪਈ। ਚੰਗਾ ਫਿਰ। ਆ ਸੱਪ ਵੇਖੋ ਜੀ ਕਿੱਡਾ ਵੱਡਾ, ਫੁੱਲ ਵੱਡਾ। ਲਾਈਵ ਹੋਏ ਆ ਗੁਰੂ ਹਰਸਹਾਏ ਮੁੱਢ ਦੇ ਨਾਲ। ਇੱਕ ਹੋਰ ਵੀ ਹੈਗਾ ਹੈ।
ਕਰਮਾਂ ਵਾਲਿਆ ਮਿਹਰ ਕਰ, ਕਰਮਾਂ ਵਾਲਿਆ ਮਿਹਰ ਕਰ। ਜੈ ਸ਼੍ਰੀ ਭੋਲਿਆ, ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ।
ਇਹ ਤਾਂ ਬਾਬਾ ਹੀ ਹੈ, ਵਾਹਿਗੁਰੂ ਬਾਬਾ ਕਰਮਾਂ ਵਾਲਿਆ। ਆਹ ਤਾਂ ਆਪਣਾ ਬਾਬਾ ਹੀ ਹੈ, ਵੇਖ ਲੈ ਤੂੰ।
ਜੈ ਸ਼੍ਰੀ ਭੋਲੇ।
ਨਾ, ਨਾ, ਬਾਬਾ ਵਾਹਿਗੁਰੂ, ਬਾਬਾ ਵਾਹਿਗੁਰੂ, ਬਾਬਾ ਕਿਰਪਾ ਕਰ ਦੇ, ਜਿੰਨੇ ਜਿੰਨੇ ਤੇਰੇ ਦਰਸ਼ਨ ਕੀਤੇ ਨੇ ਬਾਬਾ, ਕਿਰਪਾ ਕਰ।
ਸਾਰਿਆਂ ਨਾਲੋਂ ਪਹਿਲਾਂ ਮੈਂ ਕੀਤੇ ਨੇ।
ਭਰ ਦੇ ਬਾਬਾ। ਇਹ ਬਾਬਾ ਪੀਰ ਕਰਮਾਂ ਵਾਲਿਆ, ਤਾਰ ਦੇਵੀਂ ਜਾਂਦਾ ਜਾਂਦਾ, ਜਾਂਦਾ ਜਾਂਦਾ ਤਾਰ ਦੇ ਬਾਬਾ। ਠੰਡ ਵਰਤਾ ਬਾਬਾ, ਠੰਡ ਵਰਤਾ ਬਾਬਾ, ਠੰਡ ਵਰਤਾ, ਠੰਡ ਵਰਤਾ ਜੀ, ਠੰਡ ਵਰਤਾ। ਜੈ ਸ਼੍ਰੀ ਭੋਲੇ, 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 ਜੈ ਸ਼੍ਰੀ ਭੋਲੇ।
ਚਲੋ ਆਓ।
ਜਾਓ ਯਾਰ।
ਜੈ ਸ਼੍ਰੀ ਭੋਲੇ।
ਭਾਬੀ, ਤੇਰੇ ਪਿੱਛੇ ਪੈਣਾ ਈ ਇਹਨੇ, ਵੇਖ ਲਈਂ।
ਕੁਛ ਨਹੀਂ, ਜੈ ਸ਼੍ਰੀ ਭੋਲੇ।
ਭੱਜ ਜਾ ਇੱਥੋਂ।
ਜੈ ਸ਼੍ਰੀ ਭੋਲੇ।
ਆ ਜਾ, ਚੱਲਦੇ ਆਂ।
ਓ ਮੈਂ ਕਹਿਣਾ ਜੀ ਲੈ ਜਾਓ ਤੂੰ, ਜਾਣ ਦੋ ਉਹਨੂੰ ਵੀ।
ਜੈ ਸ਼੍ਰੀ ਭੋਲੇ।
ਜਾਓ, ਚਲੋ ਜਾਓ ਤੁਸੀਂ। ਜਾਓ, ਜਾਓ ਤੁਸੀਂ ਯਾਰ, ਲੱਖ ਚੱਲ ਇੱਧਰ। ਜਾਓ ਆਪੇ ਜਾਓ ਤੇ ਕਰਮਾਂ ਵਾਲਾ ਜਾਂਦਾ ਰਹੂਗਾ।
ਬਾਬੇ ਦਰਸ਼ਨ ਹੈ, ਬਾਬਾ ਗੁਰੂ ਏ।
ਨਹੀਂ ਆ ਜਾ ਵੇ।
ਉਹ ਆਪਣੇ ਵੱਲ ਉਵੇਂ ਵੇਂਹਦਾ ਪਈ। ਚੰਗਾ ਫਿਰ। ਆ ਸੱਪ ਵੇਖੋ ਜੀ ਕਿੱਡਾ ਵੱਡਾ, ਫੁੱਲ ਵੱਡਾ। ਲਾਈਵ ਹੋਏ ਆ ਗੁਰੂ ਹਰਸਹਾਏ ਮੁੱਢ ਦੇ ਨਾਲ। ਇੱਕ ਹੋਰ ਵੀ ਹੈਗਾ ਹੈ।
ਕਰਮਾਂ ਵਾਲਿਆ ਮਿਹਰ ਕਰ, ਕਰਮਾਂ ਵਾਲਿਆ ਮਿਹਰ ਕਰ। ਜੈ ਸ਼੍ਰੀ ਭੋਲਿਆ, ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ।
ਇਹ ਤਾਂ ਬਾਬਾ ਹੀ ਹੈ, ਵਾਹਿਗੁਰੂ ਬਾਬਾ ਕਰਮਾਂ ਵਾਲਿਆ। ਆਹ ਤਾਂ ਆਪਣਾ ਬਾਬਾ ਹੀ ਹੈ, ਵੇਖ ਲੈ ਤੂੰ।
ਜੈ ਸ਼੍ਰੀ ਭੋਲੇ।
ਨਾ, ਨਾ, ਬਾਬਾ ਵਾਹਿਗੁਰੂ, ਬਾਬਾ ਵਾਹਿਗੁਰੂ, ਬਾਬਾ ਕਿਰਪਾ ਕਰ ਦੇ, ਜਿੰਨੇ ਜਿੰਨੇ ਤੇਰੇ ਦਰਸ਼ਨ ਕੀਤੇ ਨੇ ਬਾਬਾ, ਕਿਰਪਾ ਕਰ।
ਸਾਰਿਆਂ ਨਾਲੋਂ ਪਹਿਲਾਂ ਮੈਂ ਕੀਤੇ ਨੇ।
ਭਰ ਦੇ ਬਾਬਾ। ਇਹ ਬਾਬਾ ਪੀਰ ਕਰਮਾਂ ਵਾਲਿਆ, ਤਾਰ ਦੇਵੀਂ ਜਾਂਦਾ ਜਾਂਦਾ, ਜਾਂਦਾ ਜਾਂਦਾ ਤਾਰ ਦੇ ਬਾਬਾ। ਠੰਡ ਵਰਤਾ ਬਾਬਾ, ਠੰਡ ਵਰਤਾ ਬਾਬਾ, ਠੰਡ ਵਰਤਾ, ਠੰਡ ਵਰਤਾ ਜੀ, ਠੰਡ ਵਰਤਾ। ਜੈ ਸ਼੍ਰੀ ਭੋਲੇ, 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 ਜੈ ਸ਼੍ਰੀ ਭੋਲੇ।
ਆ ਜਾਓ ਯਾਰ, ਜਾਣ ਦੇ, ਚਲੋ।
ਜੈ ਸ਼੍ਰੀ ਭੋਲੇ।
ਚਲੋ ਆਓ।
ਜੈ ਸ਼੍ਰੀ ਭੋਲੇ।
ਜਾਓ ਯਾਰ।
ਜੈ ਸ਼੍ਰੀ ਭੋਲੇ।
ਅਭੀ ਤੇਰੇ ਪਿੱਛੇ ਪੈਣਾ ਈ ਇਹਨੇ, ਵੇਖ ਲਈ।
ਕੁਛ ਨਹੀਂ, ਜੈ ਸ਼੍ਰੀ ਭੋਲੇ।
ਭੱਜ ਜਾ ਇੱਥੋਂ।
ਜੈ ਸ਼੍ਰੀ ਭੋਲੇ।
ਆ ਜਾ, ਚੱਲਦੇ ਆਂ।
ਓ ਮੈਂ ਕਹਿੰਦਾ ਜੀ ਲੈ ਜਾਓ ਤੂੰ, ਜਾਣ ਦੋ ਉਹਨੂੰ ਵੀ।
ਜੈ ਸ਼੍ਰੀ ਭੋਲੇ।
ਜਾਣ ਦੋ, ਚਲੋ ਜਾਓ ਤੁਸੀਂ। ਜਾਓ, ਜਾਓ ਤੁਸੀਂ ਯਾਰ, ਲੱਖ ਚੱਲ ਇੱਧਰ। ਜਾਓ, ਆਪੇ ਜਾਣ ਦੇ, ਕਰਮਾਂ ਵਾਲਾ ਜਾਂਦਾ ਰਹੂਗਾ।
ਬਾਬੇ ਦਰਸ਼ਨ ਹੈ, ਬਾਬਾ ਗੁਰੂ ਏ।
ਨਹੀਂ, ਆ ਜਾ।
ਉਹ ਆਪਣੇ ਵੱਲ ਉਵੇਂ ਵੇਂਹਦਾ ਪਈ। ਚੰਗਾ ਫਿਰ। ਆ ਸੱਪ ਵੇਖੋ ਜੀ ਕਿੱਡਾ ਵੱਡਾ, ਫੁੱਲ ਵੱਡਾ। ਲਾਈਵ ਹੋਏ ਆ ਗੁਰੂ ਹਰਸਹਾਏ ਮੁੱਢ ਦੇ ਨਾਲ। ਇੱਕ ਹੋਰ ਵੀ ਹੈਗਾ ਹੈ।
ਕਰਮਾਂ ਵਾਲਿਆ ਮਿਹਰ ਕਰ, ਕਰਮਾਂ ਵਾਲਿਆ ਮਿਹਰ ਕਰ। ਜੈ ਸ਼੍ਰੀ ਭੋਲਿਆ, ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ।
ਇਹ ਤਾਂ ਬਾਬਾ ਹੀ ਹੈ, ਵਾਹਿਗੁਰੂ ਬਾਬਾ ਕਰਮਾਂ ਵਾਲਿਆ। ਆਹ ਤਾਂ ਆਪਣਾ ਬਾਬਾ ਹੀ ਹੈ, ਵੇਖ ਲੈ ਤੂੰ।
ਜੈ ਸ਼੍ਰੀ ਭੋਲੇ।
ਨਾ, ਨਾ, ਬਾਬਾ ਵਾਹਿਗੁਰੂ, ਬਾਬਾ ਵਾਹਿਗੁਰੂ, ਬਾਬਾ ਕਿਰਪਾ ਕਰ ਦੇ, ਜਿੰਨੇ ਜਿੰਨੇ ਤੇਰੇ ਦਰਸ਼ਨ ਕੀਤੇ ਨੇ ਬਾਬਾ, ਕਿਰਪਾ ਕਰ।
ਸਾਰਿਆਂ ਨਾਲੋਂ ਪਹਿਲਾਂ ਮੈਂ ਕੀਤੇ ਨੇ।
ਝੋਲੀ ਭਰ ਦੇ ਬਾਬਾ। ਇਹ ਬਾਬਾ ਪੀਰ ਕਰਮਾਂ ਵਾਲਿਆ, ਤਾਰ ਦੇ ਨਹੀਂ ਜਾਂਦਾ ਜਾਂਦਾ, ਜਾਂਦਾ ਜਾਂਦਾ ਤਾਰ ਦੇ ਬਾਬਾ। ਠੰਡ ਵਰਤਾ ਬਾਬਾ, ਠੰਡ ਵਰਤਾ ਬਾਬਾ, ਠੰਡ ਵਰਤਾ, ਠੰਡ ਵਰਤਾ ਜੀ, ਠੰਡ ਵਰਤਾ। ਜੈ ਸ਼੍ਰੀ ਭੋਲੇ, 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 ਜੈ ਸ਼੍ਰੀ ਭੋਲੇ।
ਚਲੋ ਆਓ।
ਜਾਓ ਯਾਰ।
ਜੈ ਸ਼੍ਰੀ ਭੋਲੇ।
ਅਭੀ ਤੇਰੇ ਪਿੱਛੇ ਪੈਣਾ ਈ ਇਹਨੇ, ਵੇਖ ਲਈ।
ਕੁਛ ਨਹੀਂ, ਜੈ ਸ਼੍ਰੀ ਭੋਲੇ।
ਭੱਜ ਜਾ ਇੱਥੋਂ।
ਜੈ ਸ਼੍ਰੀ ਭੋਲੇ।
ਆ ਜਾ, ਚੱਲਦੇ ਆਂ।
ਓ ਮੈਂ ਕਹਿੰਦਾ ਜੀ ਲੈ ਜਾਓ ਤੂੰ, ਜਾਣ ਦੋ ਉਹਨੂੰ ਵੀ।
ਜੈ ਸ਼੍ਰੀ ਭੋਲੇ।
ਜਾਣ ਦੋ, ਚਲੋ ਜਾਓ ਤੁਸੀਂ। ਜਾਓ, ਜਾਓ ਤੁਸੀਂ ਯਾਰ, ਲੱਖ ਚੱਲ ਇੱਧਰ। ਜਾਓ, ਆਪੇ ਜਾਣ ਦੇ, ਕਰਮਾਂ ਵਾਲਾ ਜਾਂਦਾ ਰਹੂਗਾ।
ਬਾਬੇ ਦਰਸ਼ਨ ਹੈ, ਬਾਬਾ ਗੁਰੂ ਏ।
ਨਹੀਂ, ਆ ਜਾ।
ਉਹ ਆਪਣੇ ਵੱਲ ਉਵੇਂ ਵੇਂਹਦਾ ਪਈ। ਚੰਗਾ ਫਿਰ। ਆ ਸੱਪ ਵੇਖੋ ਜੀ ਕਿੱਡਾ ਵੱਡਾ, ਫੁੱਲ ਵੱਡਾ। ਲਾਈਵ ਹੋਏ ਆ ਗੁਰੂ ਹਰਸਹਾਏ ਮੁੱਢ ਦੇ ਨਾਲ।
ਇੱਕ ਹੋਰ ਵੀ ਹੈਗਾ ਹੈ।
ਕਰਮਾਂ ਵਾਲਿਆ ਮਿਹਰ ਕਰ, ਕਰਮਾਂ ਵਾਲਿਆ ਮਿਹਰ ਕਰ। ਜੈ ਸ਼੍ਰੀ ਭੋਲਿਆ, ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ।
ਇਹ ਤਾਂ ਬਾਬਾ ਹੀ ਹੈ, ਵਾਹਿਗੁਰੂ ਬਾਬਾ ਕਰਮਾਂ ਵਾਲਿਆ। ਆਹ ਤਾਂ ਆਪਣਾ ਬਾਬਾ ਹੀ ਹੈ, ਵੇਖ ਲੈ ਤੂੰ।
ਜੈ ਸ਼੍ਰੀ ਭੋਲੇ।
ਨਾ, ਨਾ, ਬਾਬਾ ਵਾਹਿਗੁਰੂ, ਬਾਬਾ ਵਾਹਿਗੁਰੂ, ਬਾਬਾ ਕਿਰਪਾ ਕਰ ਦੇ, ਜਿੰਨੇ ਜਿੰਨੇ ਤੇਰੇ ਦਰਸ਼ਨ ਕੀਤੇ ਨੇ ਬਾਬਾ, ਕਿਰਪਾ ਕਰ।
ਸਾਰਿਆਂ ਨਾਲੋਂ ਪਹਿਲਾਂ ਮੈਂ ਕੀਤੇ ਨੇ।
ਝੋਲੀ ਭਰ ਦੇ ਬਾਬਾ। ਇਹ ਬਾਬਾ ਪੀਰ ਕਰਮਾਂ ਵਾਲਿਆ, ਤਾਰ ਦੇਵੀਂ ਜਾਂਦਾ ਜਾਂਦਾ, ਜਾਂਦਾ ਜਾਂਦਾ ਤਾਰ ਦੇ ਬਾਬਾ। ਠੰਡ ਵਰਤਾ ਬਾਬਾ, ਠੰਡ ਵਰਤਾ ਬਾਬਾ, ਠੰਡ ਵਰਤਾ, ਠੰਡ ਵਰਤਾ ਜੀ, ਠੰਡ ਵਰਤਾ। ਜੈ ਸ਼੍ਰੀ ਭੋਲੇ, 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 ਜੈ ਸ਼੍ਰੀ ਭੋਲੇ।
ਚਲੋ ਆਓ।
ਜਾਓ ਯਾਰ।
ਜੈ ਸ਼੍ਰੀ ਭੋਲੇ।
ਅਭੀ ਤੇਰੇ ਪਿੱਛੇ ਪੈਣਾ ਈ ਇਹਨੇ, ਵੇਖ ਲਈਂ।
ਕੁਛ ਨਹੀਂ, ਜੈ ਸ਼੍ਰੀ ਭੋਲੇ। ਜੈ ਸ਼੍ਰੀ ਭੋਲੇ।
ਆ ਜਾ, ਚੱਲਦੇ ਆਂ।
ਓ ਮੈਂ ਕਹਿਣਾ ਜੀ ਲੈ ਜਾਓ ਤੂੰ, ਜਾਣ ਦੋ ਉਹਨੂੰ ਵੀ।
ਜੈ ਸ਼੍ਰੀ ਭੋਲੇ।
ਜਾਣ ਦੋ, ਚਲੋ ਜਾਓ ਤੁਸੀਂ। ਜਾਓ, ਜਾਓ ਤੁਸੀਂ ਯਾਰ, ਲੱਖ ਚੱਲ ਇੱਧਰ। ਜਾਓ, ਆਪੇ ਜਾਓ ਤੇ ਕਰਮਾਂ ਵਾਲਾ ਜਾਂਦਾ ਰਹੂਗਾ।
ਬਾਬੇ ਦਰਸ਼ਨ ਹੈ, ਬਾਬਾ ਗੁਰੂ ਏ।
ਨਹੀਂ ਆ ਜਾ।
ਉਹ ਆਪਣੇ ਵੱਲ ਉਵੇਂ ਵੇਂਹਦਾ ਪਿਆ। ਚੰਗਾ ਫਿਰ। ਆਹ ਸੱਪ ਵੇਖੋ ਜੀ ਕਿੱਡਾ ਵੱਡਾ, ਫੁੱਲ ਵੱਡਾ। ਲਾਈਵ ਹੋਏ ਆ ਗੁਰੂ ਹਰਸਹਾਏ ਮੁੱਢ ਦੇ ਨਾਲ। ਇੱਕ ਹੋਰ ਵੀ ਹੈਗਾ ਹੈ।
ਕਰਮਾਂ ਵਾਲਿਆ ਮਿਹਰ ਕਰ, ਕਰਮਾਂ ਵਾਲਿਆ ਮਿਹਰ ਕਰ। ਜੈ ਸ਼੍ਰੀ ਭੋਲਿਆ, ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ।
ਇਹ ਤਾਂ ਬਾਬਾ ਹੀ ਹੈ, ਵਾਹਿਗੁਰੂ ਬਾਬਾ ਕਰਮਾਂ ਵਾਲਿਆ। ਆਹ ਤਾਂ ਆਪਣਾ ਬਾਬਾ ਹੀ ਹੈ, ਵੇਖ ਲੈ ਤੂੰ।
ਜੈ ਸ਼੍ਰੀ ਭੋਲੇ।
ਨਾ, ਨਾ, ਬਾਬਾ ਵਾਹਿਗੁਰੂ, ਬਾਬਾ ਵਾਹਿਗੁਰੂ, ਬਾਬਾ ਕਿਰਪਾ ਕਰ ਦੇ, ਜਿੰਨੇ ਜਿੰਨੇ ਤੇਰੇ ਦਰਸ਼ਨ ਕੀਤੇ ਨੇ ਬਾਬਾ, ਕਿਰਪਾ ਕਰ।
ਸਾਰਿਆਂ ਨਾਲੋਂ ਪਹਿਲਾਂ ਮੈਂ ਕੀਤੇ ਨੇ।
ਝੋਲੀ ਭਰ ਦੇ ਬਾਬਾ। ਇਹ ਬਾਬਾ ਪੀਰ ਕਰਮਾਂ ਵਾਲਿਆ, ਤਾਰ ਦੇਵੀਂ ਜਾਂਦਾ ਜਾਂਦਾ, ਜਾਂਦਾ ਜਾਂਦਾ ਤਾਰ ਦੇ ਬਾਬਾ। ਠੰਡ ਵਰਤਾ ਬਾਬਾ, ਠੰਡ ਵਰਤਾ ਬਾਬਾ, ਠੰਡ ਵਰਤਾ, ਠੰਡ ਵਰਤਾ ਜੀ, ਠੰਡ ਵਰਤਾ। ਜੈ ਸ਼੍ਰੀ ਭੋਲੇ, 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 ਜੈ ਸ਼੍ਰੀ ਭੋਲੇ।
ਚਲੋ ਆਓ।
ਜਾਓ ਯਾਰ।
ਜੈ ਸ਼੍ਰੀ ਭੋਲੇ।
ਅਭੀ ਤੇਰੇ ਪਿੱਛੇ ਪੈਣਾ ਈ ਇਹਨੇ, ਵੇਖ ਲਈਂ।
ਕੁਛ ਨਹੀਂ, ਜੈ ਸ਼੍ਰੀ ਭੋਲੇ। ਜੈ ਸ਼੍ਰੀ ਭੋਲੇ।
ਆ ਜਾ, ਚੱਲਦੇ ਆਂ।
ਓ ਮੈਂ ਕਹਿਣਾ ਜੀ ਲੈ ਜਾਓ ਤੂੰ, ਜਾਣ ਦੋ ਉਹਨੂੰ ਵੀ।
ਜੈ ਸ਼੍ਰੀ ਭੋਲੇ।
ਜਾਣ ਦੋ, ਚਲੋ ਜਾਓ ਤੁਸੀਂ। ਜਾਓ, ਜਾਓ ਤੁਸੀਂ ਯਾਰ, ਲੱਖ ਚੱਲ ਇੱਧਰ। ਜਾਓ, ਆਪੇ ਜਾਓ ਤੇ ਕਰਮਾਂ ਵਾਲਾ ਜਾਂਦਾ ਰਹੂਗਾ।
ਬਾਬੇ ਦਰਸ਼ਨ ਹੈ, ਬਾਬਾ ਗੁਰੂ ਏ।
ਨਹੀਂ ਆ ਜਾ।
ਉਹ ਆਪਣੇ ਵੱਲ ਉਵੇਂ ਵੇਂਹਦਾ ਚੰਗਾ ਫਿਰ। ਆ ਸੱਪ ਵੇਖੋ ਜੀ ਕਿੱਡਾ ਵੱਡਾ।